ਹਾਂਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਆਪਣੀ ਮਾਂ ਨਾਲ ਇੱਕ ਹੋਟਲ ਵਿੱਚ ਖਾਣਾ ਖਾਣ ਲਈ ਆਈ ਹੁੰਦੀ ਹੈ। ਇਸ ਕੁੜੀ ਦਾ ਪਿਤਾ ਪਿਛਲੇ 5 ਸਾਲਾਂ ਤੋਂ ਵਿਦੇਸ਼ ਵਿੱਚ ਸੀ ਤੇ ਪਿਤਾ ਆਪਣੀ ਧੀ ਅਤੇ ਵਾਈਫ ਨੂੰ ਸਰਪ੍ਰਾਈਜ਼ ਦੇਣ ਲਈ ਅਚਾਨਕ ਹੀ ਬਿਨਾਂ ਦੱਸੇ ਘਰ ਆ ਜਾਂਦਾ ਹੈ। ਜਿਵੇਂ ਹੀ ਇਸ ਕੁੜੀ ਦੇ ਪਿਤਾ ਨੂੰ ਪਤਾ ਚੱਲਦਾ ਹੈ ਕਿ ਧੀ ਅਤੇ ਪਤਨੀ ਇੱਕ ਹੋਟਲ ਵਿੱਚ ਖਾਣਾ ਖਾਣ ਲਈ ਆਈਆਂ ਹੋਈਆਂ ਹਨ, ਤਾਂ ਪਿਤਾ ਇੱਕ ਵੱਖਰੇ ਹੀ ਤਰੀਕੇ ਨਾਲ ਆਪਣੀ ਧੀ ਅਤੇ ਪਤਨੀ ਨੂੰ ਸਰਪ੍ਰਾਈਜ਼ ਦਿੰਦਾ ਹੈ। ਪਿਤਾ ਕੀ ਕਰਦਾ ਹੈ ਕਿ ਹੋਟਲ ਵਿੱਚ ਵੇਟਰ ਬਣ ਜਾਂਦਾ ਹੈ ਤੇ ਵੇਟਰ ਬਣ ਕੇ ਸਿਰ ਤੇ ਟੋਪੀ ਪਾ ਕੇ ਤੇ ਮੂੰਹ ਤੇ ਮਾਸਕ ਲਗਾ ਲੈਂਦਾ ਹੈ, ਜਿਸ ਤੋਂ ਬਾਅਦ ਪਿਤਾ ਆਪਣੀ ਧੀ ਦੇ ਟੇਬਲ ਤੇ ਖਾਣਾ ਲੈ ਕੇ ਪਹੁੰਚ ਜਾਂਦਾ ਹੈ। ਉਹ ਧੀ ਬੜੇ ਗੌਰ ਨਾਲ ਵੇਟਰ ਵੱਲ ਵੇਖਦੀ ਹੈ, ਪਰ ਧੀ ਨੂੰ ਆਪਣੇ ਪਿਤਾ ਨਾਲ ਇੰਨਾ ਜ਼ਿਆਦਾ ਪਿਆਰ ਹੁੰਦਾ ਹੈ, ਧੀ ਮਾਸਕ ਦੇ ਵਿੱਚੋਂ ਹੀ ਆਪਣੇ ਪਿਤਾ ਨੂੰ ਪਹਿਚਾਣ ਲੈਂਦੀ ਹੈ ਤੇ ਭੱਜ ਕੇ ਜਾ ਕੇ ਆਪਣੇ ਪਿਤਾ ਨੂੰ ਜੱਫੀ ਪਾ ਲੈਂਦੀ ਹੈ। ਇੱਕ ਪਿਤਾ ਦਾ ਆਪਣੀ ਧੀ ਨਾਲ ਇੰਨਾ ਜ਼ਿਆਦਾ ਪਿਆਰ ਵੇਖ ਕੇ ਦਿਲ ਖੁਸ਼ ਹੋ ਜਾਵੇਗਾ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।